ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਹੁੰਚ ਚੁੱਕੇ ਹਾਂ ਬਾਈ ਕਾਲੂ ਤੇ ਗੁਰਦਿਆਲ ਸਿੰਘ ਉਹਨਾਂ ਕੋਲ। ਤੇ ਮੇਰੇ ਸਾਹ ਅੱਜ ਸਾਰੀਆਂ ਪਹਿਲਾਂ ਨਹੀਂ ਲੱਗਦੀਆਂ।
ਅੱਜ ਪਹਿਲਣਾ ਤੋਂ ਜਣਾਈਆਂ ਦੋਂਦੀਆਂ ਖੀਰੀਆਂ ਚੌਗੀਆਂ।
ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਸ਼ਕਲਾਂ ਦਾ ਪਤਾ ਲੱਗ ਗਿਆ ਨਾ ਅੱਜ ਕਿ ਪਹਿਲੇ ਦੂਜੇ ਲੱਗਦੀਆਂ ਮੈਨੂੰ ਨਾ।
ਹਾਂਜੀ ਹਾਂਜੀ, ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ? ਤਿਆਰੀ ਮੇਲੇ ਦੀ ਕਰੀ ਸ਼ੁਰੂ?
ਮੇਲੇ ਦੀ ਪੂਰੀ ਤਿਆਰੀ ਆ ਸੰਦੀਪ ਭਾਜੀ। ਬਸ ਹੁਣ ਨਾ ਅੱਜ ਕੰਮ ਜਾਇਜ਼ ਹੀ ਰੱਖਣਾ, ਜਿਹੜੀਆਂ ਮਿੰਟੋ ਮਿੰਟ ਤੁਰ ਜਾਣਾ।
ਨਹੀਂ, ਮੇਲੇ ਜਾਣਾ ਇਹਨਾਂ ਬੰਦਿਆਂ ਨੇ ਤੇ ਮੇਰਾ ਵੀ ਚੱਕ ਲਿਆ ਜੇ ਜੇ।
ਹਾਂ, ਬਸ ਕੱਲ ਦਾ ਦੇਣੀ ਆ, ਪਰਸੋਂ ਅਨੰਦਪੁਰ ਸਾਹਿਬ ਪਹੁੰਚ ਜਾਣਾ ਆ ਜੀ।
ਹਾਂ, ਫੇਰ ਨਹੀਂ ਮੁੜਦੇ ਪੰਜ ਦਿਨ ਨਾ, ਪੰਜ ਦਿਨ ਨਹੀਂ ਨਹੀਂ, ਉਹ ਇੰਨੀ ਕਰੀ ਜਾ।
ਪਰਸੋਂ ਘੁੰਮ ਹੈ ਫੇਰ ਨਹੀਂ ਪੰਜ ਦਿਨ ਜੀ, ਪੰਜ ਦਿਨ ਰਹਿਣਾ ਹੈ। ਸਾਲ ਦੇ ਉਹ ਸੰਦੀਪ ਭਾਜੀ ਚਾਰ ਪੰਜ ਦਿਨ ਰੱਖੇ ਆ।
ਬਿਲਕੁਲ ਗੱਬਣ ਹੈ ਜੀ।
ਇਹ ਗੱਬਣਿਆ ਵੱਛੀ ਤੇ ਦੋਂਦੀ ਖੀਰੀ ਵੱਛੀ ਜੇ ਜੇ।
ਅੱਛਾ, ਦੋਂਦੀ ਖੀਰੀ ਆ, ਠੀਕ ਆ।
ਹਾਂ ਹਾਂ, ਮੂੰਹ ਪੁੱਟ ਕੇ ਵਿਖਾਵਾਂਗੇ ਜੀ। ਹਾਂ,
ਲੈ ਵੀ ਆ ਜਾਓ ਕਰਾਂ ਦੇ।
ਕੱਲ ਮੂੰਹ ਮਾਂ ਵਿਖਾ ਦੇ ਜਰਾ ਕੁ।
ਲੋ ਜੀ, ਦੋ ਦੰਦ ਜਾਂ ਖੀਰੀ ਵੈੜ ਹੋਣੀ ਆ।
ਖੀਰੀ ਦੋਂਦੀ ਚ ਬਸ ਚੜਨ ਦਈ ਆ ਜੀ।
ਆ ਜਾਓ, ਆ ਜਾਓ, ਲਿਆਓ ਕਰਾਂ ਦੇ।
ਹਾਂ,
ਗੁਰਦਿਆਲ ਸਿੰਘ, ਹੁਣ ਕਰ ਦੋ ਭਾ ਬਸ ਛੋਟੇ ਛੋਟੇ।
ਭਾ ਛੋਟੇ ਛੋਟੇ ਸੰਦੀਪ ਭਾ, ਉਦਾਂ ਤੇ ਚੱਲ ਵੱਛੀ ਭਾਵੇਂ ਪਝੱਤਰ ਦੀ ਵੀ ਵੇਚ ਲੈਂਦੇ, ਵਿਕ ਜਾਣੀ ਸੀ, ਪਰ ਨਹੀਂ ਤਾਂ ਆਪਾਂ ਮੇਲੇ ਜਾਣਾ।
ਹਾਂਜੀ, ਹਾਂ ਹਾਂ
ਹਾਂ ਨਾ ਆਈਆਂ ਸੰਦੀਪ ਜੀ ਪੈਂਹਠ ਹਜ਼ਾਰ ਦੀ, ਜਾਇਜ਼ ਹੀ ਆ ਨਾ, ਨਜਾਇਜ਼ ਤੇ ਨਹੀਂ।
ਹਾਂ, ਠੀਕ ਆ। ਜੈ ਜੀ ਆ, ਚੱਲਣ ਦੋ, ਜੈ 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 ਬਸ ਜਾਣ ਦੋ।
ਹਾਂ,
ਲੋ, ਇਹ ਵੀ ਗੱਬਣੀ,
ਇਹ ਵੀ ਗੱਬਣਿਆ, ਦੂਜਾ ਸੂਆ ਸੂਣੀ ਆ ਵੱਛੀ ਇਹ ਸੂਣੀ ਹੈ।
ਇਹ ਵੀ ਗੱਬਣ, ਦੂਜਾ ਸੂਆ, ਤੇ ਇਹ ਵੀ ਵੇਖੋ ਕਰਾਂ ਦੀ।
ਪੁੱਤ ਪਰਾਂ ਸਾਈਡ ਤੇ।
ਲੋ ਜੀ, ਆਦਾ ਸਾਰੇ ਟੌਪ ਕੁਆਲਿਟੀ ਪੀਸ ਆ।
ਅੱਜ ਮਾਲ ਕਾਲਾ ਕਾਲਾ ਹੀ ਕਰਤਾ।
ਹਾਂ, ਚੱਲਣ ਦੋ ਕਰਾਂ ਦੀ,
ਚੱਲ ਪੁੱਤ ਚੱਲ ਚੱਲ।
ਤੋਰੋ ਤੋਰੋ ਕਰਾਂ ਦੀ। ਜਾ ਫਿਰ ਕਰ ਰਹੇ ਭਾਜੀ, ਗੱਡੀ ਆਦ ਕਰਾ ਕੇ ਲੈ ਜਾਣਾ ਕਰਾ ਦੇ।
ਨਹੀਂ, ਗੱਡੀ ਬਲੈਰੋ ਖੜਨੀ ਸੰਦੀਪ ਭਾਜੀ,
ਬਸ ਠੀਕ ਹੈ ਫਿਰ,
ਬਸ ਦੋ ਮਿੰਟ ਰੁਕ ਜਾਓ। ਇਹ ਸੰਦੀਪ ਭਾਜੀ ਦੂਜਾ ਸੂਆ ਵੱਛੀ ਆ।
ਦੱਸੀ ਜਾਂਦੇ। ਆ ਜਾਓ। ਹਾਂਜੀ,
ਪਹਿਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਆ, ਹੁਣ ਦੂਜੇ ਸੂਣੀ ਆ ਤੇ ਗੁਲਾਬੀ ਥਣ ਲੱਗਾ ਆ, ਵੇਖ ਲਓ।
ਹਾਂ, ਗੁਲਾਬੀ ਥਣ ਹਨਾ।
ਹਾਂ, ਵੱਛੀ ਅਜੇ ਦਿਨ ਦਸ ਲੈ ਜਾਊਗੀ।
ਹੂੰ, ਹਾਂਜੀ, ਹੂੰ, ਉਹਨੂੰ ਬੰਦ ਕਰ ਲਾ।
ਹਾਂ
ਹਾਂਜੀ ਹਾਂਜੀ
ਦੀਪ ਜੀ, ਕੰਮ ਜਾਇਜ਼ ਜਾਇਜ਼ ਜੀ, ਪਚਵੰਜਾ ਹਜ਼ਾਰ ਦੀ ਵੱਛੀ।
ਹਾਂਜੀ,
ਹਾਂ ਨਾ ਹੀ, ਹਾਂ ਨਾ ਹੀ, ਠੀਕ ਹੈ ਜੀ।
ਪਚਵੰਜਾ ਹਜ਼ਾਰ ਦੀ। ਹਾਂ, ਨਹੀਂ ਚਲੋ ਜਾਣ ਦੋ, ਜਾਣ ਦੋ, ਬਸ ਠੀਕ ਆ।
ਹਾਂ,
ਆਹਾ,
ਬਾਕੀ ਛੋਟ ਕਰ ਦਾਂਗੇ ਹਜ਼ਾਰ ਫਿਰ ਵੀ, ਮੇਲੇ ਜਾਣਾ ਆ।
ਬਸ ਚੁਰੰਜਾ ਹਜ਼ਾਰ ਦੀ, ਜਾਣ ਦੋ ਚੁਰੰਜਾ ਹਜ਼ਾਰ ਦੀ।
ਠੀਕ ਹੈ, ਚੁਰੰਜਾ ਹਜ਼ਾਰ ਦੀ, ਠੀਕ ਹੈ ਜੀ। ਆ ਆ ਗਈ ਹੈ ਜੀ ਤੋਕੜ ਗੱਬਣ, ਦਸ ਕਿਲੋ ਦੁੱਧ ਤੇ ਚੌਵਾਂ ਮਹੀਨਿਆਂ ਦੀ ਵੱਛੀ ਗੱਬਣ ਆ।
ਅੱਛਾ, ਹਾਂ,
ਤੇ ਬੂਥੀ ਬਾਥੀ ਮਹੀਨੇ ਪਾ ਵਿਖਾਲ ਦੇ ਜਰਾ ਕੁ, ਚੌਵਾਂ ਮਹੀਨਿਆਂ ਦੀ ਚੈੱਕ ਪਾਸ ਆ।
ਲਓ ਜੀ, ਦਸ ਕਿਲੋ ਦੁੱਧ, ਚਾਰਾਂ ਮਹੀਨੇ ਗੱਭਣਾ। ਤੇ ਵੇਖੋ ਵੈੜ ਕਰਾਈ ਕਿੱਡੀ ਕੁਆਲਿਟੀ ਵਾਲੀ ਵੈੜ ਹਨਾ,
ਇੱਕ ਵਾਰੀ ਮੂੰਹ ਮਾਂ ਵਿਖਾਲ ਜਰਾ ਤੇ ਕੰਨ ਵਿਖਾ, ਨਿੱਕੇ ਨਿੱਕੇ ਲੱਗੇ ਆ।
ਬੋਦੀ ਬਾਦੀ ਬੜੀ ਹੈ।
ਬੋਦੀ ਤਾਂ ਮੋਟੀ ਅੱਖ ਲੱਗੀ ਆ, ਵੇਖੋ ਵੱਛੀ ਨੂੰ।
ਹਾਂ, ਵਾਹ। ਇਹਦੀ ਫਿਰ ਕੀਮਤ?
ਦੀ ਭਾਜੀ ਇਹ ਵੀ ਜਾਇਜ਼ ਹੀ ਜਾਣ ਦੇਣਾ ਕੰਮ ਅਗੇ, ਉਦਾਂ ਤੇ ਵੱਛੀ ਭਾਵੇਂ ਪੰਜਾਹ ਦੀ ਵੀ ਵੇਚ ਦਿੰਦੇ, ਵਿਕ ਜਾਣੀ ਸੀ।
ਜੈ ਜੀ,
ਇਹ ਵੀ ਪੰਤਾਲੀ ਹਜ਼ਾਰ ਦੀ ਜਾਂਦੀ ਏ।
ਚਲੋ ਜਾਣ ਤੋਂ ਪੰਤਾਲੀ ਹਜ਼ਾਰ ਦੀ, ਬਸ ਠੀਕ ਆ।
ਹਾਂਜੀ, ਹਜ਼ਾਰ ਛੱਡ ਦਾਂਗੇ, ਚੁਤਾਲੀ ਦੀ ਜਾਣ ਦੇ ਯਾਰ, ਮੇਲੇ ਜਾਣਾ ਵਾ।
ਚੁਤਾਲੀ ਹਜ਼ਾਰ ਦੀ ਜਾਨ, ਠੀਕ ਆ ਫਿਰ।
ਹਾਂ
ਚਲੋ ਠੀਕ ਆ,
ਹਾਂਜੀ ਹਾਂਜੀ ਹਾਂਜੀ। ਚੱਲ ਇੱਥੇ ਬੰਦ, ਕੋਈ ਨਹੀਂ, ਬੰਦ ਇੱਧਰ ਹੀ ਐ ਨੂੰ ਲੈ ਆ ਕੱਲ ਸਗੋਂ ਬਾਅਦ ਚ।
ਚਲੋ। ਸਾਹੀਵਾਲ।
ਹਾਂਜੀ, ਇਹ ਸੂਈ ਆ ਕੱਲ ਦੀ ਸੰਦੀਪ ਭਾਜੀ, ਵਛੀ ਮਗਰ ਆ ਇਹਦੇ।
ਹੂੰ ਹੂੰ, ਉਹ ਇੱਧਰ ਲਾ ਮਹਿੰਦਿਆ।
ਹਾਂਜੀ, ਭਾਵੇਂ ਗਿਰ ਕਹਿ ਲੈ ਕੋਈ, ਭਾਵੇਂ ਸਾਹੀਵਾਲ ਚ ਕਹਿ ਲੈ, ਬੂਥੀ ਬਾਥੀ ਵੇਖ ਲਓ, ਥਣ ਥੁਣ ਚੰਗਾ ਲੱਗਾ ਆ ਤੇ ਚੌਗੀ ਮੂੰਹ ਦੀ ਜੇ ਵਛੀ।
ਹਾਂ ਹੂੰ ਹੂੰ ਪਹਿਲਾ ਸੂਈ ਹੈ ਨਾ?
ਹਾਂਜੀ, ਪਹਿਲਣ ਪਹਿਲਣ ਵਛੀ।
ਜਵਾਕ ਜਵਾਕ ਜਵਾਕ
ਹਾਂ, ਠੰਡੀ ਆ ਬਾ, ਕੋਈ ਪਰਵਾਹ ਨਹੀਂ ਆ, ਮੂੰਹ ਚੋਂ ਚੌਗੀ ਜੇ, ਬਾਕੀ ਮੂੰਹ ਮਾ ਵੇਖ।
ਸ਼ਾਹੀ ਵਾਲਾ ਵੈੜ ਪੂਰੀ।
ਹਾਂ, ਸਾਹੀਵਾਲ ਆ।
ਇਹਦੀ ਫਿਰ ਕੀਮਤ?
ਦੀਪ ਜੀ, ਇਹ ਵੀ ਜਾਇਜ਼ ਜਾਇਜ਼ ਹੀ ਜਾਂਦੀ ਹੈਗੇ, ਭਾਵੇਂ ਤੇ ਵੇਚ ਦਿੰਦੇ, ਉਹਦਾ ਪੰਤਾਲੀ ਦੀ ਵੇਚਣੀ ਸੀ, ਹੁਣ ਬਤਾਲੀ ਹਜ਼ਾਰ ਦੀ ਜਾਂਦੇ ਜਾਂਦੇ ਆ ਵੱਛੀ ਪੈਂਦੀ ਆ।
ਹਾਂਜੀ। ਹੂੰ ਬਿਆਲੀ ਹਜ਼ਾਰ ਦੀ। ਚਲੋ ਜਾਣ ਦੋ, ਬਿਆਲੀ ਹਜ਼ਾਰ ਦੀ।
ਹਾਂਜੀ,
ਆ ਵੀ ਗੱਭਣ
ਇਹ ਵੀ ਸੂਈ ਆ ਸੰਦੀਪ ਜੀ, ਦੁੱਧ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ ਆ, ਵੱਛੀ ਮਗਰਿਆ ਦੇ।
ਦੁੱਧ? ਹੂੰ ਠੀਕ ਆ।
ਹਾਂ, ਅੱਜ ਵਹਿੜਾਂ ਵੇਖ ਲਓ ਤੁਸੀਂ ਵੀ, ਬੂਥੀਆਂ ਵੱਛੀਆਂ ਨੂੰ ਲੱਗੀਆਂ ਕਿ ਨਹੀਂ, ਤੇ ਥਣ ਲੱਗੇ ਆਲੋ ਕਾਰ
ਲਓ ਜੀ, ਬਾਰਾਂ ਤੇਰਾਂ ਕਿਲੋ। ਇਹ ਨਾ ਫਿਰ ਥਣ ਅਲਕਾਰ ਤੇ ਕੁਆਲਿਟੀ ਪੂਰੀ ਆ ਕਿ ਵੇਟ ਤੇ।
ਆ, ਕੁਆਲਿਟੀ ਪੂਰੀ ਪੂਰੀ ਜਿਹਨੂੰ ਆਂਦੇ ਆ।
ਠੀਕ ਆ, ਚਲੋ ਲਓ ਜੀ, ਐਂਡ ਵਾਲਾ ਪੀਸ ਹੀ ਰਹਿ ਗਿਆ ਯਾਰ।
ਲਾਸਟ ਹੀ ਲਾਸਟ ਹੀ ਸੰਦੀਪ ਭਾਜੀ ਪੀਸ ਆ।
ਹਾਂਜੀ,
ਦੀਪ ਜੀ, ਜਾਇਜ਼ ਹੀ ਦੇ ਦੇਣੀ ਇਹ ਵੀ, ਪੰਤਾਲੀ ਹਜ਼ਾਰ ਦੀ ਵੀ ਹਾਂ ਆਈ ਆ।
ਜੈ ਜੀ। ਚਲੋ ਜਾਣ ਦੋ। ਲਓ ਜੀ, ਬਸ ਬਸ ਟਾਈਮ ਸਿਰ ਜਾਣ ਕਰਾਂ ਦੀ।
ਆ ਜਾਂਦੀਆਂ ਵਾਲਾ ਕੰਮ ਹੀ ਕਰਨਾ ਆ ਵੀ ਬਸ ਜਾਣ ਮਿੰਟੋ ਮਿੰਟ ਹੀ, ਬਸ ਬਸ,
ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਅੱਜ ਹੀ ਵੀਡੀਓ ਪੈ ਜਾਣੀ ਬਾਈ ਉਹਨਾਂ ਦੀ ਤਰੀਕ ਹੈਗੀ ਦਸ,
ਤੇ ਅੱਜ ਹੀ ਚੁੱਕ ਲਓ ਬਸ, ਆਪਾਂ ਮੇਲੇ ਜਾਈਏ ਛੇਤੀ ਛੇਤੀ ਆ।
ਅੱਜ ਇਹ ਚੱਕ ਲਓ, ਉਹ ਮੇਲੇ ਜਾਣਾ ਇਹਨਾਂ ਨੇ, ਬੜੀ ਮੁਸ਼ਕਲ ਨਾਲ ਰੋਕਿਆ, ਨਹੀਂ ਨਿਕਲ ਜਾਣਾ ਗੱਲ।
ਬਸ ਬਸ, ਹਾਂਜੀ। ਨਹੀਂ ਨਹੀਂ, ਉੱਦਾਂ ਸਵੇਰੇ ਜਾਣਾ ਸੀ ਸੰਦੀਪ ਭਾਜੀ, ਫਿਰ ਵੀਡੀਓ ਕਰਕੇ ਫਿਰ ਮੈਂ ਨਹੀਂ ਚੱਲ ਇੱਕ ਦਿਨ ਗਾਂਹ ਕਰ ਲੈਨੇ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਬੋਲੋ ਨੰਬਰ।
ਹਾਂਜੀ, ਨੰਬਰ ਆਪਣਾ ਹੈਗਾ ਜੀ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।